ਸਤਿ ਸ੍ਰੀ ਅਕਾਲ ਜੀ, ਅਸੀਂ ਅੱਜ ਆਏ ਆ ਜੂ ਵੇਖਣਾ, ਮੈਂ ਤੇ ਨਾਲ ਮੇਰੇ।
ਕੈਸੇ ਹੋ?
ਸਤਿ ਸ਼੍ਰੀ ਅਕਾਲ ਜੀ ਸਰ।
ਕਿੱਥੇ ਆ ਉਸਤਾਦ ਚਾਚਾ ਆਪਾਂ?
ਆਪਾਂ ਜੂ ਚ ਆਇਆ, ਚਿੜੀਆ ਘਰ ਮੰਨ ਲਓ ਪੰਜਾਬੀ ਦੇ ਵਿੱਚ ਕਹੀਏ ਸੱਤ
ਚਿੜੀਆ ਘਰ ਛੱਤ ਬੀੜ।
ਕਿੱਥੇ ਆ ਚਾਚਾ?
ਬੀੜ ਜੀਰਕਪੁਰ।
ਇਹ ਇੱਥੇ ਛੇ ਘਰ ਹੈ ਇਹ।
ਠੀਕ ਆ,
ਇੱਥੇ ਆਉਣਾ ਮੈਂ ਜਦੋਂ ਕੋਈ ਹਮਲਾ ਹਮਲਾ ਹੋ ਜੇ, ਇੱਥੇ ਲੁਕਦੇ ਆਂ ਆ।
ਠੀਕ ਆ, ਇੱਥੇ ਪਨਾਹ ਲੈਣੇ ਤੁਸੀਂ ਜੰਗਲਾਂ 'ਚ ਫਿਰਦੇ ਆਪਾਂ।
ਹਾਂ, ਜੰਗਲਾਂ 'ਚ।
ਠੀਕ ਆ, ਆ ਜਾਓ ਅੱਗੇ, ਬਣੇ ਰਹੋ ਵੀਡੀਓ ਨਾਲ, ਤੁਹਾਨੂੰ ਦਿਖਾਉਣੇ ਅੱਜ।
ਹਾਂ, ਅੱਗੇ ਦਿਖਾਉਣੇ ਆਪਾਂ ਅੱਗੇ ਤੁਹਾਨੂੰ।
ਬੜਾ ਘੈਂਟ ਆ ਯਾਰ ਵਿਊ ਆ ਹਨਾ।
ਆਹ ਕੁਛ ਹੋ ਗਿਆ ਜੀ।
ਪਿੱਛਲ ਗਿਆ ਤੀ। ਆਹ ਨੰਬਰ ਨੇ ਜੀ, ਇਹ ਕਿਸੇ ਵੀ ਗੱਡੀ 'ਚ ਬੈਠ ਕੇ ਫ੍ਰੀ ਘੁੰਮ ਸਕਦੇ ਹਾਂ ਅਸੀਂ।
ਇਹ ਅਸੀਂ ਵੀ ਆਈ ਪੀ ਆਏ ਆ।
ਇਹ ਵੀ ਆਈ ਪੀ ਲੱਗਦੇ ਆਗੇ ਵੈਸੇ ਤਾਂ।
ਇਹ ਸਾਲਾ ਜਿਹੜੀ ਅਸੀਂ ਕਮਾਈ ਆ ਮਾੜੀ ਮੋਟੀ, ਉਹ ਸਾਡੇ ਕੰਮ ਆ ਜਾਂਦੀ ਕਦੇ ਹਨਾ।
ਹਾਂ,
ਤੇ ਬਾਬੇ ਯਾਰ ਸੱਚੀ ਯਾਰ ਸਕੂਨ ਆ ਯਾਰ। ਮੈਂ ਇੱਥੇ ਆਇਆ ਪਹਿਲੀ ਵਾਰ, ਮੈਥੋਂ ਪਹਿਲਾਂ ਤਾਂ ਬਥੇਰੇ ਆਏ ਹੋਣੇ, ਪਰ ਮੈਂ ਪਹਿਲੀ ਵਾਰ ਆਇਆ ਅੱਜ।
ਮੇਰਾ ਉਰੇ ਹੈਗਾ ਵੀਹ ਪੱਚੀ ਵਾਰ ਉਰੇ ਆ ਚੁੱਕਿਆ ਮੈਂ।
ਇਹ ਲੈ ਕੇ ਆਇਆ ਮੈਨੂੰ ਉਸਤਾਦ ਅੱਜ, ਪਰ ਮੈਨੂੰ ਲੈ ਕੇ ਆਇਆ ਮੇਰਾ ਉਸਤਾਦ ਅੱਜ, ਕੋਚ ਸਾਹਿਬ ਸਾਡੇ।
ਹਾਂ, ਤੁਹਾਨੂੰ ਦਿਖਾਉਣੇ ਆ ਕ੍ਰੋਕੋਡਾਈਲ ਤੇ ਟਾਈਗਰ ਤੇ
ਹਾਂ
ਟਾਈਗਰ।
ਬਲੈਕ ਟਾਈਗਰ, ਤੁਹਾਨੂੰ ਸਾਰੀਆਂ ਚੀਜ਼ਾਂ ਦਿਖਾਵਾਂਗੇ ਅੱਜ।
ਯੈਸ,
ਠੀਕ ਆ ਬਣਿਆ। ਹੋਰ ਕੋਚ ਸਾਹਿਬ,
ਜਿਹੜੀ ਚਲਾਕ ਲੂੰਬੜੀ ਸੁਣਦੇ ਹੋ ਤੁਸੀਂ,
ਜਮਾ ਚੜ੍ਹਦੀ ਕਲਾ ਜੀ।
ਇਹ ਪ੍ਰੋਡਿਊਸਰ ਸਾਡਾ ਨਾਲ ਤੁਰਿਆ ਫਿਰਦਾ ਸਾਡੇ ਵਿਚਾਰਾ, ਕਹਿੰਦਾ ਵੀ ਚਲੋ ਵੀ ਮੇਰੇ ਵੀਰੋ। ਉਹਦੇ ਉਹਦੇ ਬੰਦ ਡਿਸਕੋ ਕਰ ਰਿਹਾ ਉਹਨੂੰ ਦੇਖ ਕੇ।
ਉਹ ਬੈਠਿਆ ਤਾਂ ਯਾਰ।
ਹੂੰ ਇੱਕ ਉਹ ਬੈਠਾ ਇੱਧਰ।
ਇਹ ਅੱਡੋ ਅੱਡ ਪ੍ਰਜਾਤੀਆਂ ਨਹੀਂ ਹੈਗੀਆਂ।
ਸਹੀ ਆ,
ਇਹ ਸੂਪ ਸਮੁੰਦਰ
ਠੀਕ ਆ। ਤੇ ਬਣੇ ਰਹੋ ਇੱਧਰ, ਬਹੁਤ ਕਹਿੰਦੇ ਮਾਹੌਲ ਘੈਂਟ ਆ ਯਾਰ ਸੱਚੀ ਯਾਰ। ਵਾਹ ਕਿਆ ਬਾਤ ਆ।
ਚਲੋ ਦੁਨੀਆ ਦਾ।
ਹੋ ਫਿਰ ਤਾਂ ਰੋਜ਼ ਹੈ ਨਾ ਯਾਰ। ਕੀ
ਹਰੇਕ ਜਾਨਵਰ।
ਤਾਂ ਕੀ ਕਿਉਂ ਪੰਗੇ ਲਈ ਇਹਨਾਂ ਦੇ ਨਾਲ?
ਹਾਈ ਹੈਲੋ, ਕੈਸੇ ਹੋ?
ਕੈਸਾ ਹੈ?
ਬੋਲਦਾ ਨਹੀਂ,
ਬੋਲਦਾ
ਗੁੱਸਿਆ ਉਸਤਾਦ ਤੇਰੇ ਨਾਲ, ਡਰ ਗਿਆ ਵੀ ਬੰਤ ਬੈਲੀ ਅੱਜ ਪਹੁੰਚ ਗਿਆ।
ਚੱਲਦੇ ਨਹੀਂ ਮੈਥੋਂ ਤਾਂ ਇਹ ਸਾਰੇ
ਇਹ ਡਰ ਗਿਆ ਤੇ ਉਸਤਾਦ ਅੱਜ।
ਇਹ ਚੱਲਦਾ ਦੇਖੋ ਤਾਂ ਕਰਕੇ।
ਚੱਲਦਾ ਮੈਥੋਂ ਤਾਂ। ਹਾਂ ਓਏ
ਚਲੋ ਠੀਕ ਆ, ਬਾਏ ਜਾਣਾ।
ਅੱਖ ਚੱਕ
ਇਹ ਕੱਲੀ ਆ ਤੇਰਾ ਯਾਰ ਹਨਾ।
ਇਹ ਤੇ ਐ ਵੀ ਲਿਖਿਆ ਹੋਇਆ ਜਾਨਵਰ ਨੂੰ ਸਤਾਉਣਾ ਮਨਾ ਹੈ।
ਇਹਦੇ ਨਾਲ ਦੇ ਅੰਦਰ ਨੇ ਮਣੀ, ਇਹਨਾਂ ਨੂੰ ਅੰਦਰ ਵੀ ਜਗ੍ਹਾ ਨਾ।
ਠੀਕ ਆ,
ਪ੍ਰਧਾਨ ਸਾਹਿਬ, ਇਹ ਵੀ ਲਿਖਿਆ ਹੋਇਆ ਇਹਨਾਂ ਨੇ
ਹੂੰ
ਵੀ ਜਨਮ ਨੂੰ ਸਤਾਉਣਾ ਮਨਾ ਹੈ, ਆਜੋ
ਵੀ ਜਾਨਵਰਾਂ ਨੂੰ ਸਤਾਉਣਾ ਮਨਾ ਹੈ।
ਠੀਕ
ਅੱਗੇ ਚੱਲੋ।
ਲਓ ਪ੍ਰਧਾਨ ਸਾਹਿਬ,
ਇੱਧਰ ਤਾਂ ਹੈ ਨਹੀਂ, ਹੋ ਬੈਠੇ ਇੱਧਰ ਵੀ ਯਾਰ।
ਇਹ ਆਪਾਂ ਛੱਤ ਬੀੜ ਆਏ ਆ, ਤੁਹਾਨੂੰ ਕੋਲ ਜਾਨਵਰ ਦਿਖਾਓ।
ਦੁਬਾਰਾ ਦੁਬਾਰਾ ਕਿੱਥੇ ਆਇਆ ਆਪਾਂ?
ਛੱਤ ਬੀੜ ਕਿਹੜੀ ਆਪਾਂ
ਵਾਹ ਕਿਆ ਬਾਤ ਆ।
ਦਿਖਾ ਓਏ ਮਨੀ।
ਫੇਰ ਵਾਲਿਆ ਕਿੱਥੇ ਆਇਆ?
ਅੱਜ ਆਪਾਂ ਪਹੁੰਚਿਆ ਸਤਵੀੜਾ। ਇੱਧਰ ਬਾਈ ਵੀ ਬਲੌਗ ਬਣਾਈ ਜਾਂਦਾ ਤੇ ਮੈਂ ਵੀ। ਅਸੀਂ ਅੱਜ ਮੋਹਾਲੀ ਤੋਂ ਸ਼ੂਟ ਤੋਂ ਅੱਜ ਥੋੜਾ ਸਟ੍ਰੈਸ ਫ੍ਰੀ ਹੋਣ ਆਏ ਆ, ਕਿਉਂਕਿ ਸਾਰਾ ਦਿਨ ਕੰਮ ਦੀ ਸਟ੍ਰੈਸ ਆ, ਗਾਣਾ ਕਰ ਲਓ, ਆ ਕਰ ਲਓ। ਅੱਜ ਇੱਥੇ ਆਏ ਫ੍ਰੀ ਹੋ ਕੇ।
ਮਾਂ ਤੁਹਾਡੇ ਵਾਲਾ ਉੱਪਰ ਦਾ ਦੇਖੋ।
ਹੈਲੋ ਗਾਇਸ, ਆ ਬੈਠੇ ਆ ਤੇਰੇ ਯਾਰਾਂ ਦੇ, ਉਹ ਭੱਜ ਗਏ, ਚੱਲਦੇ ਆ ਓਏ ਤੋਂ ਹੈਡਾ।
ਹਾਂ ਦੇ
ਹੈਲੋ।
ਕਿੰਨੇ ਮੋਟੇ ਯਾਰ ਹਨਾ ਇਹ।
ਹੂੰ ਖਰਾਕ ਪੈਂਦੀ ਹੈ ਇਹਨਾਂ ਨੂੰ।
ਹੂੰ
ਆ ਦੇਖੋ ਕਿੰਨੇ
ਓਏ
ਕਿਆ ਬਾਤ ਆ ਯਾਰ।
ਰੱਜੇ ਪੁੱਜੇ ਘਰਾਂ ਦੇ ਜਵਾਕ।
ਇਹਨਾਂ ਦਾ ਦਿਲ ਤਾਂ ਊਂ ਕਰ ਇੱਕ ਇੱਕ ਦਿਲ ਕਰਦਾ ਇਹਨਾਂ ਦਾ ਹਨਾ ਯਾਰ ਵੀ ਅਸੀਂ ਦਰਖਤਾਂ ਜਿਹੜੀ ਆ ਨਾ।
ਇੱਕ ਗੱਲ ਮਣੀ, ਇੱਕ ਗੱਲ ਚੀਜ਼ ਦੇਖੀ ਆ, ਹਾਂ ਇੱਕ ਚੀਜ਼ ਨੋਟ ਕੀਤੀ ਆ, ਇਹ ਛੇਤੀ ਬੰਦੇ ਕਣੀ ਨਹੀਂ ਦੇਖਦੇ ਹੈਗੇ।
ਹਾਂ ਸਹੀ ਆ।
ਇਹ ਕਾਰਨ ਕੀ ਹੈ, ਕਿਉਂ ਨਹੀਂ ਦੇਖਦੇ ਇਹ?
ਪਤਾ ਨਹੀਂ ਇਹਨਾਂ ਨੂੰ ਕੀ ਆ, ਉਹ ਬੰਦੇ ਕਣੀ ਨਹੀਂ ਛੇਤੀ ਦੇਖਦੇ।
ਕੋਈ ਦੱਸ ਸਕਦਾ ਸਾਨੂੰ ਇਹ?
ਅੱਛਾ ਜੀ,
ਆ ਦੇ ਮਣੀ ਓਏ,
ਤੂੰ ਕਿੰਨੇ ਕੁ- ਤੂੰ ਤਾਂ ਬਾਹਲੇ ਕੇ ਲਾਇਆ ਨਾ, ਤੈਨੂੰ ਪਤਾ।
ਹਾਂ ਦੇਖਦੇ ਨਹੀਂ ਇਹ ਬੰਦੇ ਕਣੀ।
ਮਾਂ ਤਾਂ ਸਿਆਣੇ ਨੇ ਨਾ ਇਹ।
ਹੂੰ
ਹਨਾ ਮਣੀ?
ਹੂੰ।
ਆਪਣੇ ਨੂੰ ਤਾਂ ਵੱਧ ਸਿਆਣੇ ਲੱਗਦੇ ਨੇ ਮੈਨੂੰ ਇਹ।
ਹਾਂ।
ਬੋਲੇ ਬਾਈ, ਆ ਜਾਓ ਅੱਗੇ ਰਸਤਾ ਅੱਗੇ। ਇਹ ਤਾਂ ਬਾਂਦਰ ਹੀ ਬਹੁਤ ਪ੍ਰਕਾਰ ਦੇ ਆ ਨਾ ਯਾਰ। ਹੁਣ ਇਹਨੇ ਮੈਂ ਇੱਕ ਤਰ੍ਹਾਂ ਨਹੀਂ ਹੁੰਦੇ ਇਹ। ਇੱਧਰ ਹੋ ਅਲੱਗ ਤਰ੍ਹਾਂ ਦੇ ਆ। ਆਹ ਪ੍ਰਜਾਤੀ ਅਸਾਮੀ ਬਾਂਦਰ, ਆਹ ਹੋਰ ਤਰ੍ਹਾਂ ਦੇ ਆ ਨਾ। ਦੇ ਦੇ
ਅੱਡੋ ਅੱਡ ਪ੍ਰਜਾਤੀਆਂ ਨੇ। ਗੁੱਸੇ ਖੋਰ ਆ ਓਏ।
ਆ ਤਾਂ ਗੁੱਸੇ ਖੋਰ।
ਹੈਲੋ।
ਸਹੀ ਗੱਲ ਆ ਯਾਰ, ਝਾਕਦੇ ਨਹੀਂ ਬੰਦ ਹਨਾ ਯਾਰ,
ਕਿਆ ਕਹਿੰਦੇ ਨਹੀਂ ਹੈਗੇ।
ਹਾਏ, ਕੈਸੇ ਹੋ?
ਝਾਕਦੇ ਨਹੀਂ ਯਾਰ।
ਇੱਕ ਗੱਲ ਆ, ਇੱਕ ਚੀਜ਼ ਨੋਟ ਕਰ, ਇਹਨਾਂ ਦੀ ਸਫਾਈ ਦੇਖ ਨੀਚੇ।
ਉਹ ਵਾਲਾ ਡਾਇਲੌਗ
ਹਾਂ ਇਹ
ਬੰਤ
ਦਿਨ ਚ ਦੋ ਵਾਰੀ ਸਫਾਈ ਹੁੰਦੀ ਹੈ ਇਹਨਾਂ ਦੀ।
ਅੱਛਾ ਜੀ, ਫਿਰ ਕੁਛ ਕਹਿੰਦੇ ਨਹੀਂ ਬੰਦੇ ਨੂੰ ਉਹਨੂੰ?
ਹਾਂ ਦੇਖ ਨਾ, ਉਹ ਬੰਦੇ ਨੇ ਸਾਰੇ ਐਕਸਪੀਰੀਅੰਸ ਹੋ ਬੰਦਿਆਂ ਨੂੰ ਉਹਨਾਂ ਦਾ।
ਪ੍ਰਧਾਨ ਸਾਹਿਬ, ਕਿਹੋ ਇਹਨੂੰ, ਕੈਸੇ ਹੋ?
ਹਾਂ ਯਾਰ, ਹੋਰ ਤਰ੍ਹਾਂ ਦੇ ਯਾਰ,
ਆਹ ਦੇ ਸਫਾਈ ਦੇਖ ਲੈ, ਨੀਚੇ ਪਿਆ ਪੱਤਾ ਵੀ ਨਹੀਂ ਹੈਗਾ।
ਸਹੀ ਗੱਲ ਆ।
ਕਿਹੜੇ ਆ ਇਹ?
ਉਹ ਉੱਪਰ ਆ ਲਾਏ ਹੋਏ ਆ ਨਾ, ਅਸਾਮੀ ਬਾਂਦਰ ਨੇ,
ਆਸਾਮੀ ਬਾਂਦਰ, ਆਸਾਮੀ ਬਾਂਦਰ।
ਅਸਾਮ ਤੋਂ ਆਏ ਹੋਏ ਨੇ।
ਥਣਧਾਰੀ ਨੇ। ਲੈ ਵੀ ਹੁਣ ਤੁਹਾਨੂੰ ਬੰਤ ਪ੍ਰਧਾਨ ਕੀ ਦਿਖਾਉਣ ਲੱਗੇ ਆਪਾਂ?
ਟਾਈਗਰ।
ਟਾਈਗਰ ਦਿਖਾਉਣ ਲੱਗਿਆ। ਹੋ ਫਿਰਦਾ ਯਾਰ
ਲਓ ਵੀ ਪ੍ਰਧਾਨ ਸਾਹਿਬ, Mani Sheron Wala ਹੁਣ ਦਿਖਾਉਣ ਲੱਗਿਆ ਟਾਈਗਰ।
ਟਾਈਗਰ। ਬਾਬਾ ਜੀ ਇੱਧਰ ਛਾਲ ਮਾਰ ਕੇ ਇੱਧਰ ਆ ਗਿਆ ਇਹ।
ਤੇ ਫੇਰ ਪ੍ਰਧਾਨ ਨੂੰ ਕਰ ਦਾਂਗੇ ਮੂਹਰੇ ਆਪਾਂ।
ਹੱਸਿਆ ਠੀਕ ਆ, ਡੂੰਘਾ
ਤੁਸੀਂ ਵੇਖੋ ਚਾ।
ਅੱਛਾ ਡੂੰਘਾ ਯਾਰ।
ਹਾਂ ਵੀ ਆੜੀ, ਕਿੱਥੇ ਆ
ਇਹ ਟਾਈਗਰ ਖੜਾ ਦੇਖੋ
ਓਏ
ਟਾਈਗਰ? ਬੜੀ ਸੋਹਣੀ ਸ਼ਕਲ ਸੂਰਤ ਦਿੱਤੀ ਆ ਰੱਬ ਨੇ ਯਾਰ ਇਹਨੂੰ।
ਬਈ, ਕਿੰਨਾ ਹੋਣਾ ਯਾਰ ਇਹ। ਬੰਤ ਪੰਗੇ ਲੈਂਦਾ ਹੋਇਆ ਟਾਈਗਰ ਨਾਲ
ਓਏ, ਆਪਣੇ ਮੇਰੇ ਨਾਲ ਤਾਂ ਵਧੀਆ ਜੀ,
ਹੈਂ।
ਵਧੀਆ ਮੇਰੇ ਨਾਲ ਤਾਂ।
ਸ਼ਾਖ ਦਾ ਕਿਵੇਂ ਉਹ ਦੇਖ ਆ ਦੇ ਇਹਨਾਂ ਨੂੰ ਦੇਖ ਹਨਾ ਕਿਵੇਂ
ਤਾਂ ਇਹ ਬੰਗਾਲ ਦਾ ਟਾਈਗਰ ਆ, ਬੰਗਾਲ ਦਾ
ਇੱਥੋਂ ਸਾਫ ਸਾਫ ਸਫਾਈ ਕਰਨੀ
ਬੰਗਾਲ ਦਾ ਟਾਈਗਰ ਆ ਇਹ।
ਟਾਈਗਰ ਹੈ। ਹਾਂ, ਇਹ
ਜੋ ਸਾਫ ਸਫਾਈ
ਇਹ ਸਾਰੀ
ਸਾਰਾ ਦਿੱਤਾ ਹੋਇਆ ਇਹਨਾਂ ਨੂੰ।
ਕਰਨੀ ਹੋਵੇ।
ਡਿਟੇਲ ਲਿਖੀ ਆ ਚਿੜੀਆ ਘਰ।
ਹਾਂ।
ਦਸ ਕਿਲੋ ਮੱਝ ਦਾ ਮੀਟ ਖਾਂਦਾ ਡੇਲੀ ਦੇ ਹਨਾ।
ਹੂੰ ਹੂੰ
ਸੀਰੀਜ਼ ਲਿਖੀ ਆ ਇਹਨਾਂ ਦੀ ਯਾਰ ਡਿਟੇਲ। ਉਹ ਫਿਰਦਾ ਝੋਟਾ।
ਮਾਸਾਹਾਰੀ ਆ, ਦਸ ਕਿਲੋ ਮੱਝ ਦਾ ਮੀਟ ਹੈਗਾ ਡੇਲੀ ਦਾ,
ਕਿੰਨਾ ਕਾ ਡੇਲੀ ਦਾ ਮੀਟ?
ਡੇਲੀ ਦਾ ਦਸ ਕਿਲੋ।
ਬੰਤ ਹੁਣ ਕੀ ਦਿਖਾਉਣ ਚੱਲੇ ਆਪਾਂ?
ਹੁਣ ਆਪਾਂ ਦਿਖਾਉਣ ਚੱਲੇ ਦਰਿਆਈ ਘੋੜਾ,
ਠੀਕ ਹੈ,
ਡਰਾਈ।
ਹਿੱਪੋ ਹਿੱਪੋ ਹਿੱਪੋ।
ਛੜਾਂਗਾ ਮਾਰਦਾ ਜਿਹੜਾ ਹੀਪੋ। ਚਲੋ ਵੀ ਆ ਜਾਓ, ਬਣੇ ਰਹੋ ਬਲੌਗ ਨਾਲ ਤੇ ਤੁਹਾਨੂੰ ਦਿਖਾਉਣੇ ਅੱਗੇ ਦਰਿਆਈ ਘੋੜਾ ਹੈਗਾ ਕਿ ਨਹੀਂ ਹੈਗਾ।
ਵੈਸੇ ਅੱਜ ਸਾਡੇ ਨਾਲ ਟੀਮ ਦਾ ਬੰਦਾ ਹੈ ਨਹੀਂ ਸਾਡੀ ਦਾ, ਤੇ ਜਿਹੜਾ ਉਰੇ ਦਾ ਓਨਰ ਹੈਗਾ ਉਹ ਸਾਨੂੰ ਅੰਦਰ ਅੰਦਰ ਵੀ ਦਿਖਾਉਂਦਾ, ਬਾਕੀ ਹੋ ਸਕਿਆ ਤਾਂ ਅਸੀਂ ਤੁਹਾਨੂੰ ਅੰਦਰ ਜਾ ਕੇ ਵੀ ਦਿਖਾਵਾਂਗੇ।
ਮੇਨ ਬੰਦਾ ਉਹ ਗਿਆ ਹੋਇਆ ਮੋਹਾਲੀ ਅੱਜ। ਹਾਂ
ਲਓ ਜੀ, ਕਿਹੜੇ ਕਿੱਧਰ ਭੱਜ ਗਏ?
ਸਹੀ ਆ, ਸਹੀ ਆ। ਆਹ ਹੋਰ ਆ ਨਾ ਬਈ,
ਹਾਂ ਜੀ, ਇਹ ਹੈਗਾ ਹਿੱਪੋ। ਇਹ ਕਿਹੜਾ ਹੈਗਾ?
ਇਹ ਬੱਚਾ ਦਾ ਬੰਤ ਨਾਲ ਨਾ
ਹਾਂ, ਇਹ ਵੀ ਅਫਰੀਕਾ ਦੀ ਆ ਗਿਆ।
ਅਫਰੀਕਾ ਦਾ ਯਾਰ ਹਨਾ।
ਹਾਂ,
ਦੇਖੋ ਯਾਰ ਕਿੰਨਾ ਘੈਂਟ ਜਾਨਵਰ, ਸੱਚੀ ਮੈਂ ਅੱਜ ਪਹਿਲੀ ਵਾਰ ਦੇਖਿਆ, ਸਕੂਨ ਮਿਲਿਆ ਯਾਰ ਬੰਤ ਦੇਖ ਕੇ ਇਹਨਾਂ ਨੂੰ। ਆ ਇੱਧਰ ਬਣੇ ਹੋਰ ਵੀ ਤੁਹਾਨੂੰ ਦਿਖਾਉਣਾ ਇਹ ਕਿਹੜੀ ਪ੍ਰਜਾਤੀ ਹੈ। ਹਿੱਪੋ ਦਰਿਆਈ ਘੋੜਾ ਇਹ
ਕੋਈ ਤੁਮ ਥਾ।
ਇਹ ਕੀਨੀਆ, ਉਗਾਂਡਾ, ਕਿਸਾਨ ਦੱਖਣੀ ਅਫਰੀਕਾ ਦਾ ਇਹ। ਇਹ ਨਦੀਆਂ ਝੀਲ ਵਾਲੇ ਹਾਂ ਇਲਾਕਿਆਂ 'ਚ ਰਹਿੰਦਾ ਜ਼ਿਆਦਾਤਰ।
ਅਫਰੀਕਾ ਅਫਰੀਕਾ। ਉਮਰ ਇਹਦੀ ਚਾਲੀ ਪੰਜਾਹ ਸਾਲ ਆ ਨਾ।
ਚਾਲੀ ਪੰਜਾਹ ਸਾਲ ਦੀ ਉਮਰ ਆ। ਇਹਦਾ ਜਿਹੜਾ ਕੁਦਰਤੀ ਭੋਜਨ ਆ ਉਹ ਘਾਹ ਤੇ ਪੌਦੇ ਆ।
ਘਾਹ ਤੇ ਪੌਦੇ ਨੇ,
ਹਾਂ, ਹਰਾ ਚਾਰਾ ਖਾਂਦਾ ਜ਼ਿਆਦਾਤਰ ਇਹ।
ਹਰਾ ਚਾਰਾ। ਠੀਕ ਹੈ। ਕਿੰਨੇ ਬੱਚੇ ਦਿੰਦਾ ਇਹ?
ਨਰ ਸੱਤ ਇਹ ਦਿੰਦਾ ਹੈਗਾ
ਨਰ ਸੱਤ, ਬੱਚੇ ਦੇਣ ਦੀ ਉਮਰ ਸੱਤ ਤੇ ਉਹਦੀ ਪੰਜ ਮਹੀਨੇ ਹਨਾ।
ਪੰਜ ਮਹੀਨੇ ਆ।
ਕਿਆ ਬਾਤ ਹੈ ਯਾਰ, ਸੀਰੀਅਸਲੀ ਯਾਰ, ਉਹ ਦੇਖੋ ਮੂੰਹ ਦੇਖ ਆਇਆ ਉਸਤਾਦ, ਉਹ ਉਹ ਗਾਣੇ ਨੇ ਨੈਣ ਮਿਰਗ ਵਰਗੇ ਹਨਾ।
ਹਾਂ, ਇਹ ਆ ਗਏ ਮਿਰਗ, ਸਫੇਦ ਮਿਰਗ ਨੇ।
ਇਹ ਆ ਗਏ ਮਿਰਗ, ਹੋ ਬੈਠਿਆ ਤੁਹਾਨੂੰ ਦਿਖਾਉਣਾ ਬਈ ਅੱਗੇ ਹੋ ਬੈਠਿਆ ਮਿਰਗ ਚਿੱਟੇ। ਹਾਂ ਕਹਿੰਦੇ ਹੋ ਬੈਠੇ ਚਿੱਟੇ ਚਿੱਟੇ ਮਿਰਗ ਯਾਰ, ਬੱਕਰੀਆਂ ਵਰਗੇ ਹਨਾ ਇਹ।
ਆ ਗਏ। ਹੂੰ, ਧੁੱਪੇ ਬੈਠੇ ਨੇ
ਆ ਬੈਠਿਆ ਮਿਰਗ ਧੁੱਪੇ, ਕਿੰਨੇ ਘੈਂਟ ਆ ਯਾਰ ਹਨਾ।
ਬਾਈ।
ਵਾਈਟ ਮਿਰਗ ਅੱਗੇ ਦਿਖਾਉਣਾ ਤੁਹਾਨੂੰ, ਬਣੇ ਰਹੋ ਵਲੌਗ ਨਾਲ ਹੋਰ ਵੀ
ਆਹ ਕਿੰਨਾ ਘੈਂਟ ਲਿਖਿਆ ਉਹ, ਜੰਗਲੀ ਜਾਨਵਰਾਂ ਦਾ ਵੀ ਧਰਤੀ ਉੱਤੇ ਬਰਾਬਰ ਦਾ ਅਧਿਕਾਰ ਹੈ।
ਹਨਾ। ਅਧਿਕਾਰ ਬਰਾਬਰ ਦਾ ਅਧਿਕਾਰ ਹੈ, ਸਹੀ ਗੱਲ ਬੰਦ ਨਾ, ਘੈਂਟ ਚੀਜ਼ ਲਿਖੀ ਹੈ ਯਾਰ ਉਹ।
ਸਹੀ ਗੱਲ ਹੈ, ਸਹੀ ਹੈ।
ਹੁਣ ਤੁਹਾਨੂੰ ਆਪਾਂ ਦਿਖਾਉਣੇ ਆ ਅੱਗੇ ਜਾ ਕੇ।
ਹੁਣ ਤੁਹਾਨੂੰ ਐਲੀਫੈਂਟ ਦਿਖਾਉਣੇ ਆ, ਉਹ ਫਿਰਦੇ ਆ ਸਾਹਮਣੇ।
ਹਾਂ ਹਾਂ ਬਹੁਤ ਵੱਡੇ ਵੱਡੇ ਤੁਹਾਨੂੰ
ਜੁੜੇ ਰਹੋ ਬਲੌਗ ਦੇ ਨਾਲ, ਦੇਖੀ ਚੱਲੋ।
ਵੀ ਪੂਰੀਆਂ ਘੈਂਟ ਚੀਜ਼ਾਂ ਤੁਹਾਨੂੰ ਸਾਰੀਆਂ ਚੀਜ਼ਾਂ ਅੱਜ ਦਿਖਾ ਦਾਂਗੇ ਆਪਾਂ, ਤੇ ਬਣੇ ਰਹੋ ਵਲੌਗ ਨਾਲ ਬਸ।
ਕ੍ਰੋਕੋਡਾਈਲ ਤੁਹਾਨੂੰ ਸਾਰੀ ਚੀਜ਼ਾਂ ਦਿਖਾਉਣੇ ਆ। ਹਾਂ ਹਾਂ,
ਬੰਤ ਬਈਆ ਕੀ ਹਾਥੀ ਕਿਹੜੀ ਕਿਹੜੀ ਨਸਲ ਹੈ?
ਇਹ ਯਾਰ ਹਾਂ,
ਐਲੀਫਾਸ ਮੈਕਸਿਮਸ ਸ਼੍ਰੇਣੀ ਤਪਤਾਰੀ।
ਮੂਲ ਰੂਪ ਵਿੱਚ ਏਸ਼ੀਆ ਵਾਸੀ, ਭਾਰਤ, ਨੇਪਾਲ, ਭੂਟਾਨ।
ਤੇ ਬਾਬੇ ਉਹ ਆ ਖੜਿਆ ਹਾਥੀ, ਤੁਸੀਂ ਬਣੇ ਰਹੋ ਬਲੌਗ ਨਾਲ। ਤੇ
ਸੱਠ ਤੋਂ ਸੱਤਰ ਸਾਲ ਦੀ ਉਮਰ ਹੈ ਇਹਨਾਂ ਦੀ।
ਕਿਆ ਬਾਤ ਹੈ ਯਾਰ, ਛੋਟੇ ਹੁੰਦੇ ਨੇ ਤੇ ਗਿੜਾ ਵੀ ਦਿੰਦੇ ਹੁੰਦੇ ਨਾ, ਹੁਣ ਤਾਂ ਪਿੰਡਾਂ 'ਚ ਵੀ ਹੁਣ ਅੜ ਗਿਆ ਹਾਥੀ।
ਹਾਂ
ਪਹਿਲਾਂ ਯਾਰ ਬੰਤ ਪਿੰਡਾਂ 'ਚ ਆਉਂਦੇ ਹੁੰਦੇ ਨਾ ਉਹ ਲੈ ਕੇ ਬਾਬੇ, ਜਿਹੜੇ ਬਾਬੇ ਨੇ ਹੁੰਦੇ ਸੀ ਉਹ ਪਿੰਡਾਂ 'ਚ ਲੈ ਕੇ ਆਉਂਦੇ, ਹੁਣ ਉਹਨਾਂ ਹੁਣ ਉਹ ਵੀ ਹੁਣ ਹਟ ਗਏ।
ਹਾਂ, ਪਹਿਲਾਂ ਬਾਬੇ ਲੈ ਕੇ ਆਉਂਦੇ ਹੁੰਦੇ ਸੀ। ਹਾਂ, ਹੁਣ ਕਿਉਂਕਿ ਉਹ ਕਈ ਵਾਰ ਨਾ ਕਈ ਪਿੰਡਾਂ 'ਚ ਉਹਨਾਂ ਨੇ ਨੁਕਸਾਨ ਕਰਤਾ
ਹਾਂ
ਸਾਡੇ Mani Sheron Wala.
ਜਿਹੜੇ ਇਹ।
ਕਿਆ ਬਾਤ ਆ ਯਾਰ ਬਾਬਾ, ਸੱਚੀ ਯਾਰ ਸਕੂਨ ਮਿਲੀ ਜਾਂਦਾ ਅੱਜ ਤਾਂ, ਬੜੀ ਘੈਂਟ ਆ ਘੈਂਟ ਆ ਯਾਰ ਕੰਮ ਹਨਾ। ਹੋਰ ਵੀ ਕਿੰਨਾ ਏਰੀ ਵਾਲਾ ਘੈਂਟ ਆ ਯਾਰ ਬਾਬਾ ਯਾਰ, ਕਿੰਨੀ ਸ਼ਾਂਤੀ ਦੇਖੋ ਯਾਰ, ਸਕੂਨ ਯਾਰ। ਉਸਤਾਦ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਯਾਰ ਹਨਾ, ਸਕੂਨ ਦੀ ਜ਼ਿੰਦਗੀ ਹੈ ਇੱਥੇ। ਹਰ ਇੱਕ ਨੂੰ ਮਹੀਨੇ ਬਾਅਦ, ਦੋ ਮਹੀਨਿਆਂ ਬਾਅਦ ਇੱਥੇ ਆਉਣਾ ਜ਼ਰੂਰ ਚਾਹੀਦਾ।
ਸਕੂਨ ਯਾਰ, ਸਟ੍ਰੈਸ ਦੂਰ ਹੋ ਜਾਂਦੇ ਬੰਦੇ ਦੀ ਯਾਰ ਇੱਥੇ ਆ ਕੇ ਕੁਦਰਤੀ ਚੀਜ਼ਾਂ ਦੇਖ ਕੇ। ਲਓ ਵੀ ਇੱਧਰ ਬੰਤ ਤੇ ਹੁਣ ਆਪਾਂ ਦੇਖਦੇ ਹਾਂ ਲੱਕੜ ਬੱਗਾ, ਤੁਹਾਨੂੰ ਦਿਖਾਉਣ ਲੱਗੇ ਆਪਾਂ ਲੱਕੜ ਬੱਗਾ, ਅੰਦਰ ਹੀ ਬੈਠਾ ਹੁੰਦਾ ਇੱਥੇ।
ਉਹ ਅੰਦਰ ਹੀ ਬੈਠਾ ਹੁੰਦਾ, ਦਿਸੂਗਾ ਤਾਂ ਮਾੜਾ ਜੀ।
ਇਹ
ਹਾਂਜੀ, ਤਾਂ ਹੋ
ਆ ਪਿਆ ਲੱਕੜ ਬੱਗਾ, ਇੱਕ ਹੀ ਆ ਬਈ ਇਹ
ਕੀ ਤਾਂ
ਪਿਆ ਦੇ ਟਾਵਰ ਨਾਲ ਉਹਦਾ
ਮੋਟਾ ਦੇਖ ਲੈ ਕਿੰਨਾ ਇਹ ਵੀ ਖੜਾ ਹੈ।
ਮੋਟਾ ਪਿਆ ਟਾਵਰ ਨਾਲ ਦੇਖ। ਚਲੋ ਅੱਗੇ ਚੱਲਦੇ ਹੁਣ ਆਪਾਂ ਤੁਹਾਨੂੰ ਹੋਰ ਦਿਖਾਉਣੇ ਬਲੌਗ ਨੂੰ, ਬਣੇ ਰਹੋ। ਕਿਹੜੀ ਪ੍ਰਜਾਤੀ ਕਿਹੜੇ ਲੱਕੜ ਬੱਗਾ,
ਨੇਪਾਲੀ ਚੁੱਪਾ
ਚਾਰ ਕਿਲੋ ਮੱਝ ਦਾ ਮੀਟ ਖਾਂਦਾ ਬਾਈ।
ਟੀਕਾ
ਚਲ ਬੰਤ ਅੱਗੇ ਦੇਖੋ ਯਾਰ, ਸਫਾਈ ਬੜੀ ਇੱਥੇ ਨਾ, ਇੱਕ ਚੀਜ਼ ਦੇਖਣ ਵਾਲੀ ਆ ਵੀ ਸਫਾਈ, ਬਹੁਤ ਸਫਾਈ ਆ।
ਸਾਈ ਤਾਂ ਉਰੇ
ਹੁਣ ਆਪਾਂ ਦੇਖਦੇ ਹਾਂ ਬਾਘ ਤੇਂਦੂਆ, ਹੁਣ ਤੁਹਾਨੂੰ ਦਿਖਾਉਣਾ ਭੇੜੀਆ ਬਾਘ, ਬਘਿਆੜ ਇਹਨੂੰ ਕਹਿੰਦਾ ਆਪਾਂ ਕਹਿੰਦੇ ਪੰਜਾਬੀ ਚ।
ਮੇਲ ਤੇ ਫੀਮੇਲ ਨੇ।
ਤੇ ਆਹ ਪਏ ਆ ਦੋਏ, ਆਹ ਮੇਲ ਉਹ ਫੀਮੇਲ ਆ।
ਇੱਧਰ ਜੀ।
ਯਾਰ ਬੜਾ ਦੇਖ, ਅੱਖੋਂ ਦੀ ਖੋਲ ਲਈ ਵੀ ਪਤਾ ਲੱਗ ਗਿਆ ਜੀ।
ਹੂੰ।
ਯਾਰ ਬਿੱਲੀ ਨੂੰ ਨੀ ਕੁਛ ਕਹਿੰਦੇ ਹੋਣਗੇ।
ਬਿੱਲੀ ਬਈ ਰਾਹ ਨਹੀਂ, ਉਹ ਬਿੱਲੀ ਫਿਰਦੀ ਹੈ ਬੱਚਾ ਨਾ।
ਕੁਛ ਤਾਂ ਕਰਨਗੇ ਇਹਨੂੰ, ਹਜੇ ਦੇਖੀ ਨਹੀਂ ਬਿੱਲੀ।
ਹਾਂ, ਕੋਚ ਸਾਹਿਬ ਮਿਰਜ਼ਾਪੁਰ ਆਏ ਅੱਜ?
ਹਾਂ, ਮਿਰਜ਼ਾਪੁਰ।
ਤੇ ਦੋ ਬਘਿਆੜ ਆ ਖੜੇ ਸਾਡੇ।
ਹੋ ਜਾਂਦੀ ਆ ਬਿੱਲੀ, ਜੇ ਇੱਧਰ ਆ ਗਈ ਫਿਰ ਤਾਂ ਅਗਲੀ ਵਾਰ ਚੱਕ ਲੈਣੀ, ਉਹ ਗਲਤੀ ਨਾਲ ਉਤਰ ਗਈ ਇਹ ਚ।
ਹੁਣ ਦੇਖਣ ਚੱਲੇ ਬੱਬਰ ਸ਼ੇਰ ਤੇ ਬਹਿ ਗਏ, ਬ- ਬੱਸ ਭਰ ਗਈ ਉਸਤਾਦ ਜੀ, ਬੱਸ ਗਈ ਭਰ।
ਬੱਸ ਭਰ ਲਈ ਪੂਰੀ, ਚੱਲਦੇ ਆ।
ਤੇ ਹੁਣ ਆਪਾਂ ਇੱਧਰ ਤੁਹਾਨੂੰ ਦਿਖਾਉਣਾ, ਇੱਧਰ ਜਾਣਾ ਦੇਖਣ ਸ਼ੇਰ।
ਗੇਟ ਓਪਨ ਤੇ ਚੱਲੇ ਆ ਸ਼ੇਰ ਦੇਖਣ ਤੇ ਸਾਡਾ ਡਰਾਈਵਰ ਭਾਜੀ, ਚਲੋ ਖਿੱਚ ਕੇ ਰੱਖਿਓ ਚੰਗਾ ਭਾਜੀ।
ਗੇਟ ਓਪਨ ਹੋ ਗਿਆ ਤੇ ਅੱਗੇ ਚਲੋ। ਇੱਧਰ ਜਾਣਾ ਤੇ ਚਲੋ ਬਈ, ਚਲੋ ਚਲੋ ਚਲੋ। ਮੋੜ ਦੀ ਇੱਧਰ ਨੂੰ ਆਹ ਸ਼ੀਸ਼ਾ ਖੁੱਲਾ ਪਿਆ।
ਖੋਲਾ ਰੱਖ ਲੈ, ਰੱਖ ਲੈ, ਰੱਖ ਲੈ।
ਉਹਨਾਂ ਰੱਖ ਲੈ ਖੁੱਲਾ ਹਵਾ ਉਹਨੇ ਐ ਕਿਧਰ ਨਹੀਂ ਕਹਿੰਦੇ ਆਪਾਂ ਨੂੰ।
ਚੱਕ ਦੀ ਮੇਰੇ ਯਾਰ ਨੇ, ਡਰਾਈਵਰ ਨੇ ਸਾਡੇ ਨੇ ਚੱਕ ਦੀ, ਡਰਾਈਵਰ ਨੇ ਮੇਰੇ ਵੀਰੋ।
ਚੱਲੇ ਟਰੱਕ ਦੇ ਯਾਰ ਦਾ ਨਹੀਂ।
ਇੱਕ ਤਾਂ ਆ ਬੈਠਿਆ।
ਆ ਬੈਠੇ ਨੇ, ਆ ਗਏ, ਆ ਗਏ, ਆ ਗਏ ਮੁੰਡਿਓ, ਇਹ ਤਿਆਰ ਬਈ। ਕੀ ਬਾਤ ਹੈ, ਕੀ ਬਾਤ ਹੈ। ਹੌਲੀ ਕਰ ਲੈ ਉਸਤਾਦ, ਮੜੇ ਸੱਦਾ ਇਹਨਾਂ ਨੂੰ ਲਵੇ।
ਕਿਆ ਬਾਤ ਹੈ ਬਾਬਿਓ, ਕਿਆ ਬਾਤ ਆ, ਕਿਆ ਬਾਤ ਆ ਬਾਬੇ। ਦੇਖੋ ਹਿਰਨਾ ਯਾਰ, ਦੇਖਿਓ ਯਾਰ। ਕਿੱਡਾ ਯਾਰ ਹਨਾ।
ਹੂੰ, ਇਹ ਵਾਈਟ ਵਾਲੇ ਆਏ ਛੇਤੀ।